ਸੋ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤੇ ਕਿਵੇਂ ਤੁਸੀਂ ਸਾਰੇ? So welcome back to the channel. I am Jasmine and welcome to the day 6 of Navratri. ਸੋ ਇਸ ਦਿਨ ਨਾ ਮੰਮਾ ਜਾ ਰਹੇ ਸੀਗੇ ਮਾਰਕੀਟ, ਮੈਂ ਨਹੀਂ ਜਾ ਰਹੀ ਸੀ because ਮੇਰੀ ਕਲਾਸ ਸੀਗੀ ਤੇ ਮੈਂ ਅੱਜ ਤਾਂ ਨਹੀਂ ਛੱਡਣ ਵਾਲੀ ਕਲਾਸ ਆਪਣੀ, ਠੀਕ ਹੈ। ਸੋ ਨਾ ਮੇਰੀ ਫਰੈਂਡ ਦਾ ਬਰਥਡੇ ਸੀਗਾ ਇਸ ਦਿਨ। ਸੋ ਹੁਣ ਜਸਲੀਨ ਦਾ ਬਰਥਡੇ ਸੀ, ਠੀਕ ਹੈ, ਤੁਸੀਂ ਜਾਣਦੇ ਹੋਵੋਗੇ। ਸੋ ਮੰਮਾ ਉਹਦੇ ਲਈ ਨਾ ਗਿਫਟ ਲੈਣ ਦੇ ਲਈ ਗਏ ਸੀ because ਉਹਨੇ ਪਿਛਲੇ ਸਾਲ ਨਾ ਮੰਮਾ ਨੂੰ ਕਿਹਾ ਸੀਗਾ ਕਿ ਆਂਟੀ, ਮੇਰਾ ਗਿਫਟ ਕਿੱਥੇ ਹੈ? ਤਾਂ ਮੰਮਾ ਕਹਿੰਦੇ ਸੀ ਕਿ ਇਸ ਵਾਰ ਤਾਂ ਕਿ ਮੈਂ ਰਹਿ ਗਈ, ਲਾਈਕ ਮੰਮਾ ਭੁੱਲ ਗਏ ਸੀਗੇ, ਬਟ ਅਗਲੀ ਵਾਰ ਤੈਨੂੰ ਜ਼ਰੂਰ ਦਊਂਗੀ। ਤੇ ਉਸ ਵਾਰ ਮੰਮਾ ਨੇ ਸੋਚਿਆ ਕਿ ਉਹ ਘਰੇ ਆ ਰਹੀ ਹੈ ਸਾਡੇ, ਤਾਂ ਨਾ ਮੰਮਾ ਨੇ ਕਿਹਾ ਕਿ ਚਲੋ ਥੋੜ੍ਹੀ ਜਿਹੀ ਇੱਕ ਪਾਰਟੀ ਕਰ ਲੈਂਦੇ ਹਾਂ। ਤਾਂ ਮੰਮਾ ਕੇਕ ਲੈ ਕੇ ਆਏ ਸੀਗੇ ਤੇ ਗਿਫਟ, ਠੀਕ ਹੈ। ਤੇ ਅੰਦਰ ਮੈਂ ਬੈਠੀ ਪੜ੍ਹਦੀ ਪਈ because ਮੇਰੀ ਕਲਾਸ ਚੱਲ ਰਹੀ ਸੀਗੀ, ਬਿਜ਼ੀ ਬੰਦੇ, ਠੀਕ ਹੈ। ਉਸ ਤੋਂ ਬਾਅਦ ਫਟਾਫਟ ਕਲਾਸ ਖਤਮ ਕੀਤੀ ਆਪਣੀ ਤੇ ਫਿਰ ਮੇਰੇ ਲਈ ਲੈ ਕੇ ਆਈ ਸੀਗੀ ਦਿਸ ਗਿਫਟ, ਇੱਕ ਪੈਂਡੈਂਟ ਜੋ ਹਾਰਟ ਵਾਲਾ ਹੁੰਦਾ ਹੈ, ਠੀਕ ਹੈ। ਸੋ ਮੇਰੇ ਲਈ ਲੈ ਕੇ ਆਈ ਸੀਗੀ। ਐਂਡ ਮੈਂ ਸੱਚੀ ਦੱਸਾਂ ਨਾ, ਤਾਂ ਤੁਹਾਨੂੰ ਲੱਗਦਾ ਹੋਊਗਾ ਕਿ ਬਈ ਜਿੰਨੇ ਵੀ ਮੇਰੀ ਵੀਡੀਓਜ਼ ਵਗੈਰਾ ਨੇ ਇਹੀ ਆਉਂਦੀ ਆ ਨਾ, ਕਦੇ ਤੁਸੀਂ ਬੈਸਟ ਫਰੈਂਡ ਮੇਰੀ ਜੋ ਹੈਗੀ ਆ ਉਹਨੂੰ ਬਹੁਤ ਘੱਟ ਦੇਖਿਆ ਹੋਊਗਾ। ਕਿਉਂ? ਇਹ ਰੀਜ਼ਨ ਇਸ ਲਈ ਹੈ ਕਿਉਂਕਿ ਸਾਡੇ ਦੋਨਾਂ ਦੇ ਘਰ ਨਾ ਬਹੁਤ ਜ਼ਿਆਦਾ ਨੇੜੇ ਨੇ, ਰੈਦਰ ਦੈਨ ਮੇਰੀ ਤੇ ਮੇਰੇ ਬੈਸਟ ਫਰੈਂਡ ਦਾ ਘਰ। ਉਹਦਾ ਘਰ ਬਹੁਤ ਦੂਰ ਹੈ, ਠੀਕ ਹੈ, ਤਾਂ ਉਹਦੇ ਘਰੇ ਆਉਣਾ ਜਾਣਾ ਬਹੁਤ ਘੱਟ ਹੁੰਦਾ ਹੈ, ਬਟ ਇਹ ਬਹੁਤ ਕੋਲ ਆ ਤੇ ਇਹਦੀ ਨਾ ਮੇਰੀ ਜ਼ਿਆਦਾ ਇਹਨਾਂ ਨਾਲ ਬੌਂਡਿੰਗ ਨਹੀਂ ਹੈਗੀ ਜਿੰਨੀ ਮੇਰੇ ਮੰਮਾ ਨਾਲ ਆ। ਤੇ ਮੇਰੇ ਮੰਮਾ ਨੂੰ ਸਿੱਧਾ ਫੋਨ ਕਰਕੇ ਦੂਗੀ ਕਿ ਆਂਟੀ, ਮੇਰਾ ਆਉਣ ਦਾ ਮਨ ਹੈ, ਠੀਕ ਹੈ। ਤੇ ਨਵਰਾਤਰੀ 'ਤੇ ਵੀ ਇਹਨੇ ਐਂ ਕੀਤਾ ਕਿ ਆਂਟੀ, ਮੈਂ ਆਉਣਾ ਵਾ, ਤਾਂ ਮੰਮਾ ਨੇ ਕਿਹਾ ਕਿ ਹਾਂ ਠੀਕ ਹੈ, ਆ ਜਾਈਂ। ਮੈਂ ਬਾਕੀ ਫਰੈਂਡਸ ਨੂੰ ਇਸ ਲਈ ਨਹੀਂ ਬੁਲਾਇਆ because ਉਹਨਾਂ ਦੇ ਘਰ ਬਹੁਤ ਦੂਰ ਨੇ, ਪਲੱਸ ਉਹਨਾਂ ਦੇ ਵੀ ਘਰੇ Sanjhi puja ਹੁੰਦੀ ਹੈ, ਤਾਂ ਉਹ ਬਿਜ਼ੀ ਹੋਣਗੀਆਂ। ਤਾਂ ਇਹ ਆਈ ਸੀਗੀ। ਸੋ ਸਾਰਾ ਕਾਰਜਕ੍ਰਮ ਕਰਨ ਤੋਂ ਬਾਅਦ ਹੁਣ ਅਸੀਂ ਕਰਾਂਗੇ ਪੂਜਾ।
ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਤੇਰਾ ਵੀਰ ਬੜਾ ਸਰਦਾਰ। ਰੋਟੀ ਖਾ ਲਾ ਬਰੋਟਿਆ ਵੇ, ਤੇਰੀਆਂ ਭੈਣਾਂ ਦੀਆਂ ਚੋਪੜੀਆਂ। ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜੱਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਦੂਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜੱਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜੱਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ।
ਚੌਥੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਲੈ ਸਾਂਝੀ ਮਾਤਾ ਤੇਰੀ ਆਰਤੀ ਕਰਾਂ, ਲੈ ਸਭ ਤਾਰਿਓ ਤੁਹਾਡੀ ਆਰਤੀ ਕਰਾਂ, ਲੈ ਸਭ ਤਾਰਿਓ ਤੁਹਾਡੀ ਆਰਤੀ ਕਰਾਂ। ਆਰਤੀਆਂ ਦੀ ਆਰਤੀ, ਕੋਈ ਦੀਵਟਿਆਂ ਦੀ ਲੋ, ਕਰਾਂ ਸਾਂਝੀ ਤੇਰੀ ਆਰਤੀ, ਮੇਰਾ ਪਾਰਨ ਤਾਰਨ ਹੋ। ਸਾਂਝੀ ਦੇ ਆਲੇ ਦੁਆਲੇ ਹਰੇ ਹਰੇ ਕਾਨੇ, ਮੈਂ ਤੈਨੂੰ ਪੁੱਛਾਂ ਸਾਂਝੀ ਕੈ ਤੇਰੇ ਮਾਮੇ। ਸੱਤ ਮੇਰੇ ਭਤੀਜੇ ਭੈਣੋ, 16 ਮੇਰੇ ਮਾਮੇ, ਸੱਤਾਂ ਦਾ ਮੈਂ ਵਿਆਹ ਰਚਾਇਆ, 16 ਦੀ ਸਾਂਝੀ ਦੇ ਆਲੇ ਦੁਆਲੇ ਚੋਲੇ ਪਤਾਸੇ।
ਨਹੀਂ, ਦੋਨੋਂ ਤੁਸੀਂ ਨਾਲ
ਕੈ ਤੇਰੇ
ਇਹ ਤੋਂ ਵੀ ਨਹੀਂ ਸੀ ਚੱਕ ਕੋਈ ਨਾਲ ਹੀ ਲੱਗੇ।
ਭਤੀਜੇ ਭੈਣੋ, 16 ਮੇਰੇ ਚਾਚੇ, ਸੱਤਾਂ ਦਾ ਮੈਂ ਵਿਆਹ ਰਚਾਇਆ, 16 ਦੀ ਕੁੜਮਾਈ। ਸਾਂਝੀ ਦੇ ਆਲੇ ਦੁਆਲੇ ਹਰੀ ਹਰੀ ਚਲਾਈ, ਮੈਂ ਤੈਨੂੰ ਪੁੱਛਾਂ ਸਾਂਝੀ ਕੈ ਤੇਰੇ ਭਾਈ। ਸੱਤ ਮੇਰੇ ਭਤੀਜੇ ਭੈਣੋ, 16 ਮੇਰੇ ਭਾਈ, ਸੱਤਾਂ ਦਾ ਮੈਂ ਵਿਆਹ ਰਚਾਇਆ, 16 ਦੀ ਕੁੜਮਾਈ। ਸਾਂਝੀ ਦੇ ਆਲੇ ਦੁਆਲੇ 16 ਦੀ ਮੁੱਠੀ, ਮੈਂ ਤੈਨੂੰ ਪੁੱਛਾਂ ਸਾਂਝੀ ਕੈ ਦਿਨਾਂ ਦੀ ਛੁੱਟੀ। 9 ਦਿਨਾਂ ਦੀ ਛੁੱਟੀ ਭੈਣੋ, ਦਸਵਾਂ ਦੁਸਹਿਰਾ। ਗੜਬੜ ਗੜਬੜ ਗੱਡਾ ਜਾਵੇ, ਸਾਂਝੀ ਭੈਣ ਬੈਠੀ ਜਾਵੇ, ਖੁੱਦੂ ਵੀਰਾ ਚਲਾਉਂਦਾ ਜਾਵੇ, ਛੀਟਾਂ ਦੀ ਚੁਬਾਰਾ। ਗੜਬੜ ਗੜਬੜ ਗੱਡਾ ਜਾਵੇ, ਸਾਰੀਆਂ ਭੈਣਾਂ ਬੈਠੀਆਂ ਜਾਣ, ਸਾਰੇ ਵੀਰੇ ਚਲਾਉਂਦੇ ਜਾਣ, ਛਿੱਟਾਂ ਨੀ ਜਵਾਨ। ਸਾਂਝੀ ਤਾਂ ਮੰਗਦੀ ਸੱਜ ਭਰ ਗਹਿਣੇ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਭਰ ਗਹਿਣੇ। ਵੀਰ ਰੰਤਾ ਮੇਰਾ ਸੁਨਿਆਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਭਰ ਗਹਿਣੇ। ਤੂੰ ਲੈ ਮੇਰੀ ਸਾਂਝੀ ਸੱਜ ਭਰ ਗਹਿਣੇ। ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਵੀਰ ਰੰਤਾ ਮੇਰਾ ਵਣਜਾਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਵੀਰ ਰੰਤਾ ਮੇਰਾ ਲਾਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਵੀਰ ਰੰਤਾ ਮੇਰਾ ਗਊਆਂ ਦਾ ਪਾਣੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਤੂੰ ਲੈ ਮੇਰੀ ਸਾਂਝੀ ਹਰਾ ਹਰਾ ਗੋਬਰ। ਰੋਟੀ ਵੇਲਾ ਹੋਇਆ ਨੀ ਸੁਣ ਸਾਂਝੜੀਏ, ਰੋਟੀ ਕੌਣ ਪਕਾਵੇ ਨੀ ਸੁਣ ਸਾਂਝੜੀਏ। ਰੋਟੀ ਪਕਾਵੇ ਭਾਬੋ ਨੀ ਸੁਣ ਸਾਂਝੜੀਏ, ਭਾਬੋ ਗੋਦੀ ਗੀਗਾ ਨੀ ਸੁਣ ਸਾਂਝੜੀਏ। ਓਯੋ ਮੇਰਾ ਭਤੀਜਾ ਨੀ ਸੁਣ ਸਾਂਝੜੀਏ, ਭਤੀਜੇ ਪੈਰੀਂ ਕੜੀਆਂ ਨੀ ਸੁਣ ਸਾਂਝੜੀਏ। ਕਿਹੜੇ ਸੁਨਿਆਰੇ ਨੇ ਘੜੀਆਂ ਨੀ ਸੁਣ ਸਾਂਝੜੀਏ, ਨੀਲੇ ਸੁਨਿਆਰੇ ਨੇ ਘੜੀਆਂ ਨੀ ਸੁਣ ਸਾਂਝੜੀਏ। ਹਾਏ।
सांझी मैया की
ਜੈ।
और बरोटा जी की
ਜੈ।
ਬਾਰੀ ਆ ਗਈ। ਚਲੋ ਚਲੋ, ਤੁਸੀਂ ਵੀ ਥੱਕੇ ਰਹਿੰਦੇ ਹੋ, ਹੈਂ?
ਉਹ ਕੋਈ ਨਾ, ਉੱਥੇ ਤਾਂ ਪੌੜੀਆਂ ਚੜ੍ਹਨੀਆਂ ਨੇ। ਚੱਲ ਓਏ। ਓਏ ਇਹਨੂੰ।
ਉਹ ਚਮਚਾ ਤਾਂ ਘਰੇ ਰੱਖ ਦੇ।
ਕੀ ਮੈਂ ਖਾਣਾ ਵਾ।
ਤੇਰੇ ਲਈ ਸਰਪ੍ਰਾਈਜ਼। Happy birthday. Candle ਕਿੱਥੇ ਰੱਖਤੀ ਹੈ?
ਉਹ ਉਧਰ ਪਈਆਂ ਨੇ। Do you like it? Do you like it?
ਸਾਰਿਆਂ ਨੂੰ ਕੇਕ ਦੇਣਾ ਪੈਂਦਾ ਹੁਣ, ਚਾਰ ਪੰਜ ਜਣੇ।
ਮੈਂ ਵੀ ਸੋਚਾਂ।
ਚਲੋ, ਲਗਾ ਲਓ, ਪੱਖਾ ਲਗਾ ਲਓ।
ਤੇ ਇੱਥੇ ਨਾ ਕਾਹਲੀ ਕਾਹਲੀ ਦੇ ਵਿੱਚ ਅਸੀਂ ਕੈਂਡਲ ਵਗੈਰਾ ਰੱਖਣਾ ਵੀ ਭੁੱਲ ਗਏ, ਇਕੱਲਾ ਕੇਕ ਰੱਖਿਆ ਤੇ ਇਹਨੂੰ ਫਟਾਫਟ ਸਰਪ੍ਰਾਈਜ਼ ਦਿੱਤਾ ਸੀਗਾ ਅਸੀਂ, ਕਿਉਂਕਿ ਸਾਰਾ ਕੁਝ ਭੁੱਲ ਗਏ, ਠੀਕ ਹੈ। ਉਸ ਤੋਂ ਬਾਅਦ ਫਿਰ ਇਹਨਾਂ ਦੀ ਕੇਕ ਕਟਿੰਗ ਕਰਵਾਈ ਤੇ ਮੈਂ ਤੁਹਾਨੂੰ ਦੱਸਦੀ ਹਾਂ, ਇਹਨੂੰ ਬਰਥਡੇ ਸੈਲੀਬ੍ਰੇਟ ਕਰਨ ਦਾ ਇੰਨਾ ਸ਼ੌਂਕ ਨਹੀਂ ਹੈਗਾ, ਠੀਕ ਹੈ। ਲਾਈਕ ਕੇਕ ਕਟਿੰਗ ਵਗੈਰਾ ਬਹੁਤ ਘੱਟ ਕਰਦੀ ਆ। ਇਹਨੂੰ ਉਹਦਾ ਕੇਕ ਦੀ ਜਗ੍ਹਾ ਮੈਨੂੰ ਬਹੁਤ ਸਾਰੇ ਗਿਫਟਸ ਮਿਲ ਜਾਣ, ਠੀਕ ਹੈ। But as I told you ਕਿ ਲਾਸਟ ਈਅਰ ਸੀਗਾ ਸਾਡਾ, ਠੀਕ ਹੈ, ਆਪਣੇ ਬਰਥਡੇ ਦੇ ਵਲੌਗ 'ਚ ਵੀ ਦੱਸਿਆ ਵਾ, ਤਾਂ ਹਰ ਵਾਰ ਸੈਲੀਬ੍ਰੇਟ ਕਰਨਾ ਤਾਂ ਬਣਦਾ ਵਾ, ਤੇ ਇਸ ਵਾਰ ਮੈਂ ਸੋਚਿਆ ਕਿ ਨਾ ਮੈਂ ਹੀ ਕਰ ਦਿੰਦੀ ਹਾਂ।
Day to you, happy birthday to you. ਅੱਗੇ ਕੀ ਸੀ? Happy birthday dear Jasleen, happy birthday to you. ਗਾਣਾ ਗਾ ਕਿਸ਼ੂ, ਕਿਹੜਾ ਗਾਣਾ ਸੀ? तुम जियो हजारों साल, साल के दिन हो 50,000।
ਉਹਨੇ ਦੱਸਿਆ ਹੋਊਗਾ।
ਮੈਨੂੰ ਪਤਾ, ਮੈਨੂੰ ਪਤਾ। ਦੱਸਿਆ ਨਹੀਂ ਮੈਂ।
ਆਵਾਜ਼ ਸੁਣ ਲਈ ਭੋਂਗੀ ਨੇ।
ਬ੍ਰੈਸਲੇਟ ਨਾਲ ਹੀ ਕੰਮ ਚਲਾਉਣਾ, ਕੁਛ ਹੋਰ ਚੀਜ਼ ਸੁਝਦਾ ਹੀ ਨਹੀਂ।
ਕਿਹਨੂੰ?
ਵੀ ਬੱਚਿਆਂ ਨੇ ਗਿਫਟ ਦੀ ਬ੍ਰੈਸਲੇਟ ਨੇ, ਇਹਨੂੰ ਵੀ ਬ੍ਰੈਸਲੇਟ ਪਸੰਦ ਨੇ।
ਬ੍ਰੈਸਲੇਟ ਨਹੀਂ ਹੈ, ਟੈਨਸ਼ਨ ਨਾ ਲੈ।
ਬ੍ਰੈਸਲੇਟ।
ਵੀ ਇਹ ਜਸਲੀਨ ਤੇ ਲੱਗ ਰਹੀ ਹੈ ਨਾ ਵੀ ਬ੍ਰੈਸਲੇਟ।
ਖੋਲ ਕੇ ਦੇਖ, ਤੇਰੇ ਆਏਗਾ।
ਬੈਂਗਲ।
ਵੈਸੇ ਇੱਕ ਤੇਰੀ ਮੰਮੀ ਦੇ, ਇੱਕ ਤੇਰਾ, ਦੋ ਸਾਈਜ਼ ਅਲੱਗ ਨੇ, ਮੈਨੂੰ ਲੱਗਦਾ ਤੇਰੀ ਮੰਮੀ ਦੇ।
ਮੈਨੂੰ ਦੇ ਦੀ ਇੱਕ। ਮੈਂ ਕਿਹਾ ਅੱਛਾ, ਫਿਰ ਠੀਕ ਆ।
ਮੈਂ ਆਪਣੇ ਲਈ ਵੀ ਲੈ ਕੇ ਆਈ ਹਾਂ। ਆਂਦੇ ਨਹੀਂ ਆਇਆ ਹੈਗਾ ਮਰੀ ਵਾਲੇ ਹੱਥ ਵਾਲੀ। ਨਹੀਂ, ਇਸੇ ਸਾਈਜ਼ ਦਾ ਇੱਕ।
ਦੋਨੋਂ ਹੀ ਇੱਕੋ ਜਿਹੇ ਨੇ ਵੈਸੇ ਇਹ।
ਫਾਈਨਲੀ ਅਸੀਂ ਕੇਕ ਕਟਿੰਗ ਕੀਤੀ, ਠੀਕ ਹੈ। ਫਿਰ ਮੈਂ ਦਾ ਗਿਫਟ ਵੀ ਦੇਤਾ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਉਹਨੂੰ ਖਾਵਾਂਗੇ ਜੋ ਕੇਕ ਸੀਗਾ ਲੈ ਕੇ ਆਏ ਤੇ ਮੰਮਾ ਜਿਹੜੇ ਜੋ ਆਪਣਾ ਬਾਕੀ ਦਾ ਸਮਾਨ, ਠੀਕ ਹੈ, ਸਮੋਸੇ ਵਗੈਰਾ ਲੈ ਕੇ ਆਏ ਸੀਗੇ, ਉਹ ਖਾਵਾਂਗੇ। ਤੇ ਮੈਂ ਇੱਕ ਚੀਜ਼ ਦੱਸਦੀ ਹਾਂ, ਲਾਈਕ ਇਹ ਮੇਰੀ ਫਰੈਂਡ ਆ, ਠੀਕ ਹੈ, not my best friend, but you know what, ਕਿ ਆਪਣੀ ਲਾਈਫ ਵਿੱਚ ਇਕੱਲੀ ਇੱਕ ਬੈਸਟ ਫਰੈਂਡ ਹੀ ਨਹੀਂ ਹੁੰਦੀ ਜਿਹਦੇ ਨਾਲ ਤੁਸੀਂ ਨਾ ਕਿ ਸਾਰੀ ਆਪਣੀ ਖੁਸ਼ੀਆਂ ਸ਼ੇਅਰ ਕਰਨੀਆਂ ਨੇ ਜਾਂ ਫਿਰ ਕਹਿੰਦੇ ਆ ਨਾ ਕਿ ਲਾਈਕ ਉਹਨੂੰ ਸਰਪ੍ਰਾਈਜ਼ ਵਗੈਰਾ ਦੇਣਾ। ਇਹ ਚੀਜ਼ ਮੇਰੀ ਲਾਈਫ 'ਚ ਨਹੀਂ ਹੈਗੀ, ਠੀਕ ਹੈ। ਮੇਰੀ ਬੈਸਟ ਫਰੈਂਡ ਤੋਂ ਇਲਾਵਾ ਵੀ ਕੁਛ ਐਸੀ ਫਰੈਂਡਸ ਹੈਗੀਆਂ ਨੇ ਦੋ ਤਿੰਨ, ਜਿਨ੍ਹਾਂ ਨਾਲ ਮੇਰੀ ਬਹੁਤ ਵਧੀਆ ਬੌਂਡਿੰਗ ਆ, ਠੀਕ ਹੈ। ਲਾਈਕ ਉਹ ਬੈਸਟ ਫਰੈਂਡ ਨਹੀਂ ਹੈਗੀਆਂ, ਬਟ ਉਹ ਫਰੈਂਡ ਬਹੁਤ ਜ਼ਿਆਦਾ ਵਧੀਆ ਨੇ, ਠੀਕ ਹੈ। ਉਹਨਾਂ 'ਚੋਂ ਇੱਕ ਜਸਲੀਨ ਹੈ, ਠੀਕ ਹੈ। ਉਹਨਾਂ ਲਾਈਕ ਉਹ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਹੈ, ਠੀਕ ਹੈ, ਹਰ ਇੱਕ ਚੀਜ਼, ਠੀਕ ਹੈ। ਸਿਮਿਲਰਲੀ ਮੇਰੇ ਜਿਹੜੇ ਬਾਕੀ ਫਰੈਂਡਸ ਨੇ, ਉਹਨਾਂ ਵਿੱਚੋਂ ਵੀ ਕੁਛ ਹੈਗੇ ਨੇ ਜੋ ਹਰ ਇੱਕ ਗੱਲ ਸ਼ੇਅਰ ਕਰ ਲੈਣ ਮੇਰੇ ਨਾਲ, ਜੋ ਬਾਕੀਆਂ ਨਾਲ ਨਹੀਂ ਕਰਨੀਆਂ, ਠੀਕ ਹੈ। ਸੋ ਇਹ ਨਹੀਂ ਮੈਟਰ ਕਰਦਾ ਕਿ ਤੁਸੀਂ ਬੈਸਟ ਫਰੈਂਡ ਦੇ ਨਾਲ ਹੀ ਹਰ ਇੱਕ ਚੀਜ਼ ਤੁਸੀਂ ਕਰਨੀ ਹੁੰਦੀ ਹੈ।
सो अभी जैस्मिन की फ्रेंड को छोड़ के आ गए हैं। तो जैस्मिन, कैसी फीलिंग है फ्रेंड का बर्थडे सेलिब्रेट करके? हैं?
ਯਾਰ, ਮੈਂ ਸੋਚਿਆ ਸੀਗਾ ਨਾ ਕਿ ਮੈਂ ਉਹਨੂੰ ਨਾ ਉਹ ਅਨਬਰਬਾਦ ਗਿਫਟ ਕਰਨੀ ਹੈ, ਬਟ ਉਹ ਬੁੱਕ ਨਹੀਂ ਮੰਗਵਾਈ ਸੀ ਮੈਂ।
ਕੀ ਚੀਜ਼? ਉਹ ਭੁੱਲ ਗਈ ਨਾ।
ਉਹ ਮੰਗਵਾਉਣੀ ਹੈ, ਭੁੱਲ ਗਈ ਮੈਂ।
अरे, इसने उसे बुक का ना गिफ्ट करनी थी।
ਮੈਂ ਸੋਚਿਆ ਸੀ ਉਹਨੂੰ ਹੈਂਪਰ ਜਿਹਾ ਵਾਂਗੂ ਗਿਫਟ ਕਰੂੰਗੀ ਤੇ ਉਹ ਜੇ ਬੁੱਕ ਵੀ ਉਹ ਪਾਣੀ ਸੀ ਯਾਰ, ਉਹਨੇ ਜਦੋਂ ਮੈਨੂੰ ਕਿਹਾ ਨਾ ਕਿ ਮੈਨੂੰ ਦਿਖਾਈ ਬੁੱਕ, ਮੈਨੂੰ ਉਦੋਂ ਯਾਦ ਆਇਆ ਕਿ ਇਹਨੂੰ ਤਾਂ ਮੈਂ ਗਿਫਟ ਦੇਣ, ਮੈਂ ਸੋਚਿਆ 2 ਮਹੀਨੇ ਪਹਿਲਾਂ, ਉਹੀ ਭੁੱਲ ਗਈ।
हाँ, कब से ये इसे प्लानिंग नहीं करनी आती, मैं प्लानिंग बहुत अच्छी करती हूँ, देख लो।
ਦਿਮਾਗ 'ਚ ਨਿਕਲਿਆ ਸੀਗਾ।
हाँ, फ्रेंड इसकी है, फिर फीलिंग उसे ये आती है भी मैं उसकी फ्रेंड हूँ, है ना? <laughs> तो लास्ट ईयर भी ऐसा हुआ था, है ना, वो मेरे पास आई, आंटी मेरा गिफ्ट, बड़ी बच्चों जैसी है। तो मैंने बोला था प्रॉमिस है तुम्हें, है ना, गिफ्ट लेके दूंगी, तो मैं भूल गई। तो इस बार मुझे याद रहा, तो मैंने इसका बर्थडे अच्छे से सेलिब्रेट कर लिया, खुश हो गई मैडम। उसे गिफ्ट में लैपटॉप मिला है, उसके पापा ने लैपटॉप लेके दिया उसे।
अच्छा।
हाँ।
ਸੱਚੀ?
हाँ।
ਅੱਛਾ।
तो अभी जाते जाते उसकी मम्मा बोल रहे थे लैपटॉप, दोपहर के टाइम I जब स्कूल से, सरप्राइज दिया। तो इसी वीडियो का एंड मैं यहीं पे करती हूँ।
ਦੱਸਿਆ ਨਹੀਂਗਾ।
<laughs> तो।